ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ, ਸਤਿਗੁਰ ਕਹਿੰਦੇ ਨੇ, ਹੁਣ ਫਿਰ ਕਿਤੇ ਮੈਂ ਤੇ ਕਿਧਰੇ ਮੇਰੀਆਂ ਫੌਜਾਂ ਡਿਊਟੀ ਦਿੰਦੀਆਂ ਨੇ। ਕੋਈ ਵੀ ਮਸਲਾ ਹੈ, ਤੁਸੀਂ ਚਿੰਤਾ ਕਰੀ ਜਾਓ, ਕਦੇ ਤੁਹਾਡੀ ਚਿੰਤਾ ਕਰਨ ਨਾਲ ਮਸਲਾ ਹੱਲ ਨਹੀਂ ਹੋਵੇਗਾ। ਕਹਿੰਦੇ ਉਸ ਵੇਲੇ ਜਿਸ ਗੱਲ ਦੀ ਤੇਰੇ ਅੰਦਰ ਚਿੰਤਾ ਆਈ ਹੈ, ਤੂੰ ਬਾਣੀ ਦਾ ਨਾਮ ਸ਼ੁਰੂ ਕਰ ਦੇ। ਤੂੰ ਬਾਣੀ ਦਾ ਪੱਲਾ ਫੜੇਂਗਾ, ਗੁਰੂ ਗੋਬਿੰਦ ਸਿੰਘ ਜੀ ਤੇਰੀ ਚਿੰਤਾ ਨੂੰ ਦੂਰ ਕਰਨ ਦੀ ਬਿਧ ਬਣਾਉਣੀ ਸ਼ੁਰੂ ਕਰ ਦੇਣਗੇ। ਬਾਣੀ ਸਤਿਗੁਰ ਕਹਿੰਦੇ ਨੇ ਮੇਰਾ ਰੂਪ ਹੈ, ਜਦੋਂ ਤੂੰ ਇਹਦਾ ਪੱਲਾ ਫੜਦਾ ਹੈ, ਮੈਂ ਕਾਰਵਾਈ ਪਾਣੀ ਸ਼ੁਰੂ ਕਰ ਦਿੰਦਾ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ। ਹੁਣ ਤੁਹਾਡੇ ਘਰ ਤੁਹਾਡੇ ਬੱਚੇ ਕਿਤੇ ਜਾ ਰਹੇ ਹੋਣ ਬਾਏ ਰੋਡ, ਤੁਹਾਨੂੰ ਚਿੰਤਾ ਆਈ ਜਾਵੇ ਕਿ ਰਸਤੇ ਦਾ ਸਫ਼ਰ ਠੀਕ ਹੋ ਜਾਵੇ, ਉਹਨਾਂ ਦੀ ਕਾਰ ਕਿਤੇ ਨਾਲ ਨਾ ਲੱਗ ਜਾਵੇ, ਠੀਕ ਠਾਕ ਪਹੁੰਚ ਜਾਣ। ਤੁਹਾਡੇ ਸੋਚਣ ਨਾਲ ਕੁਝ ਨਹੀਂ ਹੋਣਾ। ਹੁਣ ਤੁਹਾਡੇ ਅੰਦਰ ਆ ਰਿਹਾ ਖਿਆਲ ਕਿ ਬੱਚੇ ਘਰੋਂ ਨਿਕਲੇ ਨੇ, ਅੰਮ੍ਰਿਤਸਰ ਤੋਂ ਤੁਰੇ ਨੇ, ਠੀਕ ਠਾਕ ਪਹੁੰਚ ਜਾਣਗੇ। ਜਦੋਂ ਤੁਸੀਂ ਗੁਟਕਾ ਸਾਹਿਬ ਲੈ ਕੇ ਜਪਜੀ ਸਾਹਿਬ ਦਾ ਪਾਠ ਕਰਨ ਦਾ ਸੋਚੋਗੇ ਤਾਂ ਕਿ ਉਹ ਠੀਕ ਠਾਕ ਪਹੁੰਚ ਜਾਣ। ਜਦੋਂ ਤੁਸੀਂ ਇਹ ਸੋਚ ਲਿਆ, ਤੁਸੀਂ ਜਪਜੀ ਸਾਹਿਬ ਸ਼ੁਰੂ ਕਰੋਗੇ, ਤੁਹਾਡੇ ਬੱਚਿਆਂ ਦੀ ਕਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇਗਾ। ਮਹਾਰਾਜ ਕਹਿੰਦੇ ਨੇ, ਜਦੋਂ ਤੁਸੀਂ ਗੁਟਕਾ ਸਾਹਿਬ ਫੜ ਲਿਆ, ਜਦੋਂ ਤੁਸੀਂ ਬਾਣੀ ਦਾ ਸਹਾਰਾ ਲੈ ਲਿਆ, ਸਤਿਗੁਰ ਕਹਿੰਦੇ ਨੇ ਫਿਰ ਕਿਧਰੇ ਮੈਂ ਤੇ ਕਿਧਰੇ ਮੇਰੀਆਂ ਫੌਜਾਂ ਡਿਊਟੀ ਦਿੰਦੀਆਂ ਨੇ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ। ਜਦੋਂ ਬਾਣੀ ਪੜ੍ਹਦੇ ਹਾਂ, ਫਿਰ ਗੁਰੂ ਗੋਬਿੰਦ ਸਿੰਘ ਜੀ ਆਪ ਸਹਾਈ ਹੁੰਦੇ ਨੇ। ਜਦੋਂ ਬਾਣੀ ਦਾ ਸਹਾਰਾ ਲੈਂਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਉਦੋਂ ਮੇਰਾ ਸਹਾਰਾ ਏ। ਇੱਕ ਅਜਿਹੀ ਤੁਹਾਨੂੰ ਹੋਰ ਗੱਲ ਸੁਣਾਉਂਦੇ ਹਾਂ, ਜਿਹੜੀ ਮੈਡੀਕਲ ਦੀ ਸੀਟਸ ਮਿਲਦੀਆਂ ਨੇ, ਸੰਗਤਾਂ ਵਿੱਚੋਂ ਇੱਕ ਪਰਿਵਾਰ ਸੀ, ਉਸਨੂੰ ਨੇਪਾਲ ਸੀਟ ਮਿਲੀ। ਉਹ ਫਿਰ ਮਾਇਆ ਮੰਗਦੇ ਸਨ ਸੀਟ ਲਈ, ਦੋ ਤਿੰਨ ਲੱਖ ਉਹਨਾਂ ਕੋਲੋਂ ਭੇਜਣ ਲਈ ਵਿੱਚ ਦੇਰੀ ਹੋ ਗਈ। ਉਹਨਾਂ ਨੂੰ ਫਿਰ ਨੇਪਾਲ ਤੋਂ ਫੋਨ ਆਇਆ ਕਲਰਕ ਦਾ ਕਿ ਤੁਹਾਡੇ ਬੱਚੇ ਦੀ ਸੀਟ ਕੈਂਸਲ ਹੋ ਗਈ ਹੈ। ਕਹਿੰਦੇ ਬੜੀ ਔਖੀ ਸੀਟ ਮਿਲੀ ਸੀ, ਇੰਤਜ਼ਾਮ ਕਰਦੇ ਪਏ ਸੀ, ਔਖਾ ਕੰਮ ਹੈ ਇੰਤਜ਼ਾਮ ਕਰਨਾ ਦੋ ਚਾਰ ਲੱਖ ਦਾ, ਤੇ ਹੁਣ ਸੀਟ ਕੈਂਸਲ ਹੋ ਗਈ ਹੈ, ਕਿਵੇਂ ਕਰੀਏ? ਉਹਨਾਂ ਨੂੰ ਇੱਕ ਸੱਜਣ ਮਿੱਤਰ ਨੇ ਕਿਹਾ ਕਿ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਦਿਓ। ਪੰਜ ਪਾਠ ਸੁਖਮਨੀ ਸਾਹਿਬ ਜੀ ਦੇ, ਹਾਜ਼ਰੀ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਬੇਨਤੀ ਕਰੋ ਕਿ ਮਹਾਰਾਜ ਕਿਰਪਾ ਕਰਨਾ ਤੇ ਮਨ ਵਿੱਚ ਧਾਰ ਲਓ। ਇੱਕ ਰਿਕੁਐਸਟ ਦਾ ਫੋਨ ਕਰਨਾ, ਰਿਕੁਐਸਟ ਕਰਨੀ ਹੈ ਕਿ ਆ ਰਹੇ ਹਾਂ ਕੱਲ੍ਹ, ਇੱਕ ਦਿਨ ਹੋਰ ਰੁਕ ਜਾਓ। ਜਦੋਂ ਉਹਨਾਂ ਨੇ ਪੰਜ ਪਾਠ ਸੁਖਮਨੀ ਸਾਹਿਬ ਦੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਕੀਤੇ, ਹਾਜ਼ਰੀ ਲਾਈ, ਉਹ ਹਾਜ਼ਰੀ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਅਰਦਾਸ ਕਰਕੇ ਫੋਨ ਕੀਤਾ ਰਿਕੁਐਸਟ ਲਈ। ਜਦੋਂ ਫੋਨ ਕੀਤਾ ਤੇ ਕਲਰਕ ਪਤਾ ਕੀ ਕਹਿੰਦਾ? ਕਹਿੰਦਾ ਕਿ ਮੈਨੂੰ ਆਰਡਰ ਆਏ ਨੇ, ਹੁਕਮ ਆ ਗਿਆ ਹੈ ਆਫਿਸਰ ਵੱਲੋਂ ਕਿ ਇਹਨਾਂ ਦੀ ਫਾਈਲ ਘਰ ਲੈ ਕੇ ਆਓ, ਸੀਟ ਕੈਂਸਲ ਕਰਨੀ ਹੈ, ਇਹਨਾਂ ਦੇ ਪੈਸੇ ਨਹੀਂ ਪਹੁੰਚੇ। ਤੇ ਕਹਿੰਦਾ ਮੈਂ ਘਰ ਜਾ ਰਿਹਾ ਸੀ ਫਾਈਲ ਲੈ ਕੇ ਤੇ ਮੇਰੀ ਗੱਡੀ ਖਰਾਬ ਹੋ ਗਈ। ਉਹ ਕਲਰਕ ਕਹਿੰਦਾ ਹੁਣ ਮੈਂ ਕੱਲ੍ਹ ਫਾਈਲ ਲੈ ਕੇ ਜਾਣੀ ਹੈ, ਗੱਡੀ 'ਚ ਨੁਕਸ ਪੈ ਗਿਆ ਸੀ, ਪਹੁੰਚ ਨਹੀਂ ਸਕਿਆ ਤੇ ਹਜੇ ਉਹਨਾਂ ਕਿਹਾ ਕੈਂਸਲ ਕਰਨੀ ਹੈ। ਫਾਈਲ ਤੇ ਕੈਂਸਲ ਸਾਈਨ ਨਾਲ ਹੀ ਹੋਣੀ ਹੈ। ਹੁਣ ਸਾਧ ਸੰਗਤ ਜੀ, ਇਹ ਸਮਝ ਲੈਣਾ ਕਿ ਗੱਡੀ ਕਿਹਨੇ ਖਰਾਬ ਕੀਤੀ ਹੈ, ਕਿਹਨੇ ਨਹੀਂ ਜਾਣ ਦਿੱਤਾ। ਇੱਧਰ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਬਚਾ ਲਓ ਇਹਨੂੰ, ਇਹਨੂੰ ਕਹਿੰਦੇ ਨੇ ਬਾਣੀ ਗੁਰੂ, ਗੁਰੂ ਹੈ ਬਾਣੀ। ਉਹ ਅਗਲੇ ਦਿਨ ਆਪਣੇ ਮਿੱਤਰ ਨੂੰ ਕਹਿੰਦੇ ਕਿ ਪੈਸੇ ਦਾ ਇੰਤਜ਼ਾਮ ਹੋ ਗਿਆ ਹੈ, ਚੱਲ ਹੁਣ ਚੱਲਦੇ ਹਾਂ ਨੇਪਾਲ। ਕਹਿੰਦੇ ਆਫਿਸਰ ਮੰਨ ਜਾਵੇਗਾ। ਉਹ ਮਿੱਤਰ ਕਹਿੰਦਾ। ਉਸੇ ਤਰ੍ਹਾਂ ਸੁਖਮਨੀ ਸਾਹਿਬ ਦੀ ਹਾਜ਼ਰੀ ਲਾ ਕੇ ਨਿਕਲੋ, ਰਸਤੇ 'ਚ ਚੌਪਈ ਸਾਹਿਬ ਦੇ ਪਾਠ ਕਰਦੇ ਜਾਓ ਤੇ ਵਿਸ਼ਵਾਸ ਰੱਖੋ, ਜਿਹੜਾ ਉਹਨਾਂ ਦੀ ਗੱਡੀ ਖਰਾਬ ਕਰਕੇ ਫਾਈਲ ਰੋਕ ਸਕਦਾ ਹੈ, ਉਹ ਆਫਿਸਰ ਦਾ ਮਨ ਵੀ ਬਦਲ ਸਕਦਾ ਹੈ। ਸੁਖਮਨੀ ਸਾਹਿਬ ਦੇ ਪਾਠ ਨਾਲ ਸਭ ਕੁਝ ਬਦਲ ਗਿਆ, ਉਹ ਆਫਿਸਰ ਦਾ ਮਨ ਬਦਲ ਗਿਆ ਤੇ ਸਭ ਕੁਝ ਸਿੱਧਾ ਹੋ ਗਿਆ। ਤੇ ਫਿਰ ਕਿਵੇਂ ਨਾ ਕਹੀਏ ਬਾਣੀ ਗੁਰੂ, ਗੁਰੂ ਹੈ ਬਾਣੀ। ਜਦੋਂ ਤੁਸੀਂ ਚਿੰਤਾ ਲਾ ਕੇ ਬੈਠੇ ਰਹਿੰਦੇ ਹੋ ਤਾਂ ਗੁਰੂ ਕਹਿੰਦੇ ਨੇ ਲਾਈ ਜਾ। ਜਦੋਂ ਬਾਣੀ ਦਾ ਸਹਾਰਾ ਲੈਂਦੇ ਹੋ ਤਾਂ ਗੁਰੂ ਕਹਿੰਦੇ ਨੇ ਫਿਰ ਮੈਂ ਆਪ ਤੇਰੇ ਨਾਲ ਸਹਾਈ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।